ਕੀ ਸਰ, ਨਾਮ ਕੀ ਆਪਣਾ?
ਅ, ਮੈਂ doctor Amrit, district health officer Mohali ਜੀ।
ਠੀਕ ਹੈ, ਕੀ ਇਨਫੋਰਮੇਸ਼ਨ ਆਈ ਸਰ?
ਅ, ਮੈਨੂੰ ਪੁਲਿਸ ਤੋਂ ਮਾਰਨਿੰਗ 'ਚ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਨੇ ਇੱਕ ਗੱਡੀ ਰੋਕੀ ਹੈ ਜਿਸ ਦੇ ਵਿੱਚ ਅ, ਸੋਇਆ ਚਾਂਪ ਤੇ ਮੈਦਾ ਚਾਂਪ ਦੀ ਭਰੀ ਵੀ ਹੈ ਐਂਡ ਉਹਨਾਂ ਨੂੰ ਕੁਝ ਡਾਊਟਫੁਲ ਲੱਗਦਾ ਹੈ, ਤੇ ਇਸ ਕਰਕੇ ਮੈਂ ਮੌਕੇ ਤੇ ਆਪਦੇ ਜਿਹੜੇ ਸ- ਜਿਹੜੇ ਇੰਸਪੈਕਟਰ ਆਫੀਸਰ ਏਰੀਆ ਇੰਚਾਰਜ ਨੇ ਰਾਜਦੀਪ ਕੌਰ, ਉਹਨਾਂ ਨੂੰ ਭੇਜਤਾ and she is here and ਉਹ ਇੰਸਪੈਕਟ ਕਰ ਰਹੇ ਨੇ ਇਹਨੂੰ। ਡਿਟੇਲਸ ਐਜ਼ ਪਰ ਐਕਟ, ਹੁਣ ਜਿਹੜੇ ਫੂਡ ਸੇਫਟੀ ਐਕਟ ਦੇ ਮੁਤਾਬਕ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਕਿ ਐਂਡ ਸੈਂਪਲਿੰਗ ਕੀਤੀ ਜਾਏਗੀ। Legal sample will be sent to the lab and after that the action will be taken as per the results.
Licence ਹੈਗਾ ਸੀ ਉਹਨਾਂ ਕੋਲ?
ਲੈ ਸਾਰਾ ਕੁਝ ਚੈੱਕ ਕਰ ਰਹੇ ਹਾਂ ਜੀ, ਲਾਇਸੈਂਸ ਇਹਨਾਂ ਕੋਲੇ, ਹੁਣ ਡਿਟੇਲਸ ਚੈੱਕ ਕਰ ਰਹੇ ਹਾਂ ਤਾਂ।
ਪਰ ਇੱਕ ਦੇਖਿਆ ਜੀ, ਆਮ ਨਾ ਅਹ, ਜਿਹੜੇ ਮਾਰਕੀਟਾਂ ਦੇ ਵਿੱਚ ਸੋਇਆ ਚਾਪ ਕਹਿ ਕੇ ਵੇਚੀ ਜਾਂਦੇ ਹੈ, ਮੈਦਾ ਚਾਪ।
ਇਸ ਦੇ ਉੱਪਰ ਜਿਹੜਾ ਹੈਗਾ ਬਾਹਰ ਲੇਬਲ ਤੇ ਤਾਂ ਵੈਜ ਚਾਂਪ ਲਿਖਿਆ ਹੋਇਆ, ਤਾਂ ਇਸ ਤੇ ਵੈਜ ਚਾਂਪ ਲਿਖਿਆ ਹੋਇਆ, ਸੋਇਆ ਚਾਂਪ ਨਹੀਂ ਲਿਖਿਆ ਹੋਇਆ, but we'll go detail through it ਕਿ ਕਿਸੇ ਤੇ ਇਦਾਂ ਨਾ ਹੋਵੇ ਕਿ ਮਿਸ ਮਿਸਲੀਡਿੰਗ ਜਾਂ ਮਿਸਬ੍ਰਾਂਡਡ ਹੋਵੇ।
ਪਰ ਦੇਖਿਆ ਸਰ, ਗੱਡੀ ਦੇ ਵਿੱਚ ਜਿਵੇਂ ਗੰਦਗੀ ਦੇ ਵਿੱਚ, ਕਿਉਂਕਿ ਪੈਰਾਂ ਦੇ ਵਿੱਚ ਰੱਖਿਆ ਹੋਇਆ, ਜਿੱਥੇ ਮਿੱਟੀ ਵਗੈਰਾ ਵੀ ਆ।
ਹਾਂ, ਇਸ ਨੇ ਟੈਂਪ
ਓਪਨ ਨਹੀਂ, ਓਪਨ ਲੈ ਕੇ ਜਾ ਰਿਹਾ ਕੋਈ।
ਹਾਂ, ਇਸ ਇਸ ਚੀਜ਼ ਦਾ ਇਹਦੇ ਖਿਲਾਫ ਐਕਸ਼ਨ ਕਰ ਰਹੇ ਹਾਂ ਜੀ, ਇਹਦੇ ਖਿਲਾਫ ਐਕਸ਼ਨ ਕਰ ਰਹੇ ਹਾਂ। Will take action. ਇਹ ਜਿਹੜਾ ਟੈਂਪਰੇਚਰ ਮੇਨਟੇਨ ਨਹੀਂ, ਖਰਾਬ ਹੋਏਗਾ, we'll discard it and we'll take the action regarding and we'll put it to the court for ਚਲਾਨੇ।
ਬਾਕਸ ਵਗੈਰਾ 'ਚ ਵੀ ਰੱਖਣਾ ਹੁੰਦਾ ਕਿ?
ਚਲਾਨ, ਹਾਂਜੀ, ਇਹਦਾ ਟੈਂਪਰੇਚਰ ਮੇਨਟੇਨ ਕਰਨਾ ਹੁੰਦਾ ਇਹਨਾਂ ਨੇ।
ਅ, ਅੱਜ ਮਾਨਯੋਗ ਅ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਮਨਦੀਪ ਸਿੰਘ ਹੰਸ ਜੀ ਦੇ ਨਿਰਦੇਸ਼ ਦਿਸ਼ਾ ਨਿਰਦੇਸ਼ਾਂ ਉੱਤੇ ਅੱਜ ਆਪਰੇਸ਼ਨ ਸੀਲ ਚਲਾਇਆ ਜਾ ਰਿਹਾ ਹੈ, ਜਿਹਦੇ ਵਿੱਚ ਜਿੰਨੇ ਵੀ ਚੰਡੀਗੜ੍ਹ ਸਾਈਡ ਤੋਂ ਜਾਂ ਬਾਰਡਰ ਸਾਈਡ ਤੋਂ ਜਿੱਧਰੋਂ ਵੀ ਕੋਈ ਗੱਡੀਆਂ ਆ ਰਹੀਆਂ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਕੀ ਮਾਮਲਾ ਕੀ ਨਿਕਲਿਆ?
ਤੇ ਇਸ ਚੈਕਿੰਗ ਦੌਰਾਨ ਅਸੀਂ ਇਹ ਗੱਡੀ ਸਾਹਮਣੇ ਖੜੀ ਹੈ ਆਪਣੇ ਅ, ਗੱਡੀ ਸਵਿਫਟ ਗੱਡੀ ਹੈ, ਇਹਦੇ ਵਿੱਚ ਕੁਝ ਫੂਡ ਆਈਟਮ ਸੀਗੇ ਜੋ ਕਿ ਸੋਇਆ ਚਾਪ ਜਾਂ ਮੈਦਾ ਚਾਪ ਦੱਸ ਰਹੇ ਹੈ, ਬਟ ਇਹ ਬਹੁਤ ਪੁਰਾਣਾ ਅ, ਸਮਾਨ ਸੀਗਾ ਤੇ ਸਮੈਲ ਦੇ ਰਿਹਾ ਸੀ ਪੂਰਾ। ਤੇ ਉਸ ਰਿਗਾਰਡਿੰਗ ਅਸੀਂ ਫਿਰ ਫੂਡ ਇੰਸਪੈਕਟਰ ਮੈਡਮ ਨੂੰ ਬੁਲਾਇਆ ਇੱਥੇ ਤੇ ਉਹ ਕਾਰਵਾਈ ਕਰ ਰਹੇ ਹੈ, ਚੈੱਕ ਕਰਕੇ ਆਪਣੀ ਜਿਹੜੀ ਬਣਦੀ ਉਹਨਾਂ ਦੀ ਹੈਗੀ ਹੈ।
ਕੀ ਸਰ, ਨਾਮ ਕੀ ਆਪਣਾ?
ਅ, ਮੈਂ doctor Amrit, district health officer Mohali ਜੀ।
ਠੀਕ ਹੈ, ਕੀ ਇਨਫੋਰਮੇਸ਼ਨ ਆਈ ਸਰ?
ਅ, ਮੈਨੂੰ ਪੁਲਿਸ ਤੋਂ ਮਾਰਨਿੰਗ 'ਚ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਨੇ ਇੱਕ ਗੱਡੀ ਰੋਕੀ ਹੈ ਜਿਸ ਦੇ ਵਿੱਚ ਅ, ਸੋਇਆ ਚਾਂਪ ਤੇ ਮੈਦਾ ਚਾਂਪ ਦੀ ਭਰੀ ਵੀ ਹੈ ਐਂਡ ਉਹਨਾਂ ਨੂੰ ਕੁਝ ਡਾਊਟਫੁਲ ਲੱਗਦਾ ਹੈ, ਤੇ ਇਸ ਕਰਕੇ ਮੈਂ ਮੌਕੇ ਤੇ ਆਪਦੇ ਜਿਹੜੇ ਸ- ਜਿਹੜੇ ਇੰਸਪੈਕਟਰ ਆਫੀਸਰ ਏਰੀਆ ਇੰਚਾਰਜ ਨੇ ਰਾਜਦੀਪ ਕੌਰ, ਉਹਨਾਂ ਨੂੰ ਭੇਜਤਾ and she is here and ਉਹ ਇੰਸਪੈਕਟ ਕਰ ਰਹੇ ਨੇ ਇਹਨੂੰ। ਡਿਟੇਲਸ ਐਜ਼ ਪਰ ਐਕਟ, ਹੁਣ ਜਿਹੜੇ ਫੂਡ ਸੇਫਟੀ ਐਕਟ ਦੇ ਮੁਤਾਬਕ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਕਿ ਐਂਡ ਸੈਂਪਲਿੰਗ ਕੀਤੀ ਜਾਏਗੀ। Legal sample will be sent to the lab and after that the action will be taken as per the results.
Licence ਹੈਗਾ ਸੀ ਉਹਨਾਂ ਕੋਲ?
ਲੈ ਸਾਰਾ ਕੁਝ ਚੈੱਕ ਕਰ ਰਹੇ ਹਾਂ ਜੀ, ਲਾਇਸੈਂਸ ਇਹਨਾਂ ਕੋਲੇ, ਹੁਣ ਡਿਟੇਲਸ ਚੈੱਕ ਕਰ ਰਹੇ ਹਾਂ ਤਾਂ।
ਪਰ ਇੱਕ ਦੇਖਿਆ ਜੀ, ਆਮ ਨਾ ਅਹ, ਜਿਹੜੇ ਮਾਰਕੀਟਾਂ ਦੇ ਵਿੱਚ ਸੋਇਆ ਚਾਪ ਕਹਿ ਕੇ ਵੇਚੀ ਜਾਂਦੇ ਹੈ, ਮੈਦਾ ਚਾਪ।
ਇਸ ਦੇ ਉੱਪਰ ਜਿਹੜਾ ਹੈਗਾ ਬਾਹਰ ਲੇਬਲ ਤੇ ਤਾਂ ਵੈਜ ਚਾਂਪ ਲਿਖਿਆ ਹੋਇਆ, ਤਾਂ ਇਸ ਤੇ ਵੈਜ ਚਾਂਪ ਲਿਖਿਆ ਹੋਇਆ, ਸੋਇਆ ਚਾਂਪ ਨਹੀਂ ਲਿਖਿਆ ਹੋਇਆ, but we'll go detail through it ਕਿ ਕਿਸੇ ਤੇ ਇਦਾਂ ਨਾ ਹੋਵੇ ਕਿ ਮਿਸ ਮਿਸਲੀਡਿੰਗ ਜਾਂ ਮਿਸਬ੍ਰਾਂਡਡ ਹੋਵੇ।
ਪਰ ਦੇਖਿਆ ਸਰ, ਗੱਡੀ ਦੇ ਵਿੱਚ ਜਿਵੇਂ ਗੰਦਗੀ ਦੇ ਵਿੱਚ, ਕਿਉਂਕਿ ਪੈਰਾਂ ਦੇ ਵਿੱਚ ਰੱਖਿਆ ਹੋਇਆ, ਜਿੱਥੇ ਮਿੱਟੀ ਵਗੈਰਾ ਵੀ ਆ।
ਹਾਂ, ਇਸ ਨੇ ਟੈਂਪ
ਓਪਨ ਨਹੀਂ, ਓਪਨ ਲੈ ਕੇ ਜਾ ਰਿਹਾ ਕੋਈ।
ਹਾਂ, ਇਸ ਇਸ ਚੀਜ਼ ਦਾ ਇਹਦੇ ਖਿਲਾਫ ਐਕਸ਼ਨ ਕਰ ਰਹੇ ਹਾਂ ਜੀ, ਇਹਦੇ ਖਿਲਾਫ ਐਕਸ਼ਨ ਕਰ ਰਹੇ ਹਾਂ। Will take action. ਇਹ ਜਿਹੜਾ ਟੈਂਪਰੇਚਰ ਮੇਨਟੇਨ ਨਹੀਂ, ਖਰਾਬ ਹੋਏਗਾ, we'll discard it and we'll take the action regarding and we'll put it to the court for ਚਲਾਨੇ।
ਬਾਕਸ ਵਗੈਰਾ 'ਚ ਵੀ ਰੱਖਣਾ ਹੁੰਦਾ ਕਿ?
ਚਲਾਨ, ਹਾਂਜੀ, ਇਹਦਾ ਟੈਂਪਰੇਚਰ ਮੇਨਟੇਨ ਕਰਨਾ ਹੁੰਦਾ ਇਹਨਾਂ ਨੇ।
ਅ, ਅੱਜ ਮਾਨਯੋਗ ਅ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਮਨਦੀਪ ਸਿੰਘ ਹੰਸ ਜੀ ਦੇ ਨਿ- ਦਿਸ਼ਾ ਨਿਰਦੇਸ਼ਾਂ ਉੱਤੇ ਅੱਜ ਆਪਰੇਸ਼ਨ ਸੀਲ ਚਲਾਇਆ ਜਾ ਰਿਹਾ ਹੈ, ਜਿਹਦੇ ਵਿੱਚ ਜਿੰਨੇ ਵੀ ਚੰਡੀਗੜ੍ਹ ਸਾਈਡ ਤੋਂ ਜਾਂ ਬਾਰਡਰ ਸਾਈਡ ਤੋਂ ਜਿੱਧਰੋਂ ਵੀ ਕੋਈ ਗੱਡੀਆਂ ਆ ਰਹੀਆਂ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਕੀ ਕੀ ਮਾਮਲਾ ਕੀ ਲਿਖਿਆ ਗਿਆ?
ਤੇ ਇਸ ਚੈਕਿੰਗ ਦੌਰਾਨ ਅਸੀਂ ਇਹ ਗੱਡੀ ਸਾਹਮਣੇ ਖੜੀ ਹੈ ਆਪਣੇ ਅ, ਗੱਡੀ ਸਵਿਫਟ ਗੱਡੀ ਹੈ, ਇਹਦੇ ਵਿੱਚ ਕੁਝ ਫੂਡ ਆਈਟਮ ਸੀਗੇ ਜੋ ਕਿ ਸੋਇਆ ਚਾਪ ਜਾਂ ਮੈਦਾ ਚਾਪ ਦੱਸ ਰਹੇ ਹੈ, ਬਟ ਇਹ ਬਹੁਤ ਪੁਰਾਣਾ ਅ, ਸਮਾਨ ਸੀਗਾ ਤੇ ਸਮੈਲ ਦੇ ਰਿਹਾ ਸੀ ਪੂਰਾ। ਤੇ ਉਸ ਰਿਗਾਰਡਿੰਗ ਅਸੀਂ ਫਿਰ ਫੂਡ ਇੰਸਪੈਕਟਰ ਮੈਡਮ ਨੂੰ ਬੁਲਾਇਆ ਇੱਥੇ ਤੇ ਉਹ ਕਾਰਵਾਈ ਕਰ ਰਹੇ ਹੈ, ਚੈੱਕ ਕਰਕੇ ਆਪਣੀ ਜਿਹੜੀ ਬਣਦੀ ਉਹਨਾਂ ਦੀ ਹੈਗੀ ਹੈ।